ਅੱਜ ਇੱਥੇ ਬਾਬਾ ਸਾਹਿਬ ਜੀ ਦੇ ਪਵਿੱਤਰ ਜਨਮ ਦਿਹਾੜੇ ਮੌਕੇ ਭਾਜਪਾ 'ਚ ਸ਼ਾਮਲ ਰਵਨੀਤ ਸਿੰਘ ਬਿੱਟੂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਸਾਨੂੰ ਅੱਜ ਦੇ ਪਵਿੱਤਰ ਦਿਹਾੜੇ ਸਾਨੂੰ ਬਹੁਤ ਖੁਸ਼ੀ ਹੈ। ਇਸ ਦੌਰਾਨ ਰਵਨੀਤ ਸਿੰਘ ਬਿੱਟੂ ਵੱਲੋਂ ਕਿਹਾ ਗਿਆ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿੱਥੇ ਸੰਕਲਪ ਲਿਆ ਅਤੇ ਸੰਕਲਪ ਪੱਤਰ ਜਾਰੀ ਕੀਤਾ ਅਤੇ ਇਸ ਦੌਰਾਨ ਰਵਨੀਤ ਸਿੰਘ ਬਿੱਟੂ ਵੱਲੋਂ ਕਿਹਾ ਗਿਆ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਅੱਜ ਦੇ ਪਵਿੱਤਰ ਦਿਹਾੜੇ ਤੇ ਹੀ ਸੰਕਲਪ ਪੱਤਰ ਬੀਜੇਪੀ ਵੱਲੋਂ ਜਾਰੀ ਕੀਤਾ ਗਿਆ ਅਤੇ ਇਸ ਦੌਰਾਨ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਇਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ। ਉੱਧਰ ਹੀ ਦੂਜੇ ਪਾਸੇ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਇਸ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਜੋ ਰੌਣਕਾਂ ਲੱਗੀਆਂ ਨੇ, ਆਪਣੇ ਆਪ ਦੇ ਵਿੱਚ ਇੱਕ ਸਬੂਤ ਹੈ ਕਿ ਉਹਨਾਂ ਨੇ ਜੋ ਦਿੱਤਾ ਹੈ ਉਸ ਦੇ ਨਾਲ ਲੋਕ ਬਹੁਤ ਖੁਸ਼ ਨੇ ਅਤੇ ਇਸ ਦੌਰਾਨ ਵੱਡੇ ਪੱਧਰ ਤੇ ਲੋਕਾਂ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਹਨ।
ਦੇਖੋ, ਅੱਜ ਬਾਬਾ ਸਾਹਿਬ ਦੇ ਪਵਿੱਤਰ ਜਨਮ ਦਿਹਾੜੇ ਸਾਰੀ ਅੱਜ ਖਾਸ ਤੌਰ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਅੱਜ ਸੰਕਲਪ ਲਿਆ ਹੈ, ਜਿਨ੍ਹਾਂ ਨੇ ਸੰਕਲਪ ਪੱਤਰ ਅੱਜ ਜਾਰੀ ਕੀਤਾ ਹੈ, ਵਿਸ਼ੇਸ਼ ਤੌਰ ਤੇ ਬੀਜੇਪੀ ਨੇ ਜੋ ਪੰਜ ਸਾਲ ਜਾਂ ਅੱਗੇ ਦੋ ਹਜ਼ਾਰ ਸੰਤਾਲੀ ਤੱਕ ਜੋ ਕੁਝ ਕਰਨਾ, ਅੱਜ ਬਹੁਤ ਪਵਿੱਤਰ ਦਿਨ, ਮੈਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਹੁਣੀ ਸੁਣ ਰਿਹਾ ਸੀ, ਉਹਨਾਂ ਨੇ ਅੱਜ ਦੇ ਦਿਨ ਤੇ ਸਾਡੇ ਸਤਿਕਾਰਯੋਗ ਸਾਡੇ ਸੰਵਿਧਾਨ ਦੇ ਰਚਯਿਤਾ ਭੀਮ ਬਾਬਾ ਸਾਹਿਬ ਅੰਬੇਦਕਰ ਸਾਹਿਬ ਅੱਜ ਦੇ ਦਿਨ ਤੇ ਵਿਸ਼ੇਸ਼ ਗੱਲ ਕਰਕੇ ਵਧਾਈ ਦੇ ਨਾਲ ਨਾਲ ਇਹ ਕਿਹਾ ਵੀ ਉਹਨਾਂ ਦੇ ਦਿਨ ਤੇ ਅੱਜ ਅਸੀਂ ਆਪਣਾ ਸੰਕਲਪ ਪੱਤਰ ਜਾਰੀ ਕਰ ਰਹੇ ਹਾਂ। ਇਹ ਐਦੂੰ ਬੜੀ ਗੱਲ ਕੀ ਹੋ ਸਕਦੀ ਆ ਵੀ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਹੋਵੇ, ਜਿਨ੍ਹਾਂ ਨੇ ਹਰ ਵਰਗ ਨੂੰ ਇੱਕ ਕੀਤਾ ਹੋਵੇ, ਉਹ ਸੋਚ ਉਸ ਇਨਸਾਨ ਦੀ ਉਹ ਕਿਸੇ ਦੀ ਹੋ ਨਹੀਂ ਸਕਦੀ। ਤੇ ਅੱਜ ਦੇਸ਼ ਜੇ ਇੱਕ ਆ ਤਾਂ ਉਹਨਾਂ ਕਰਕੇ ਆ, ਤੇ ਅੱਜ ਉਸੇ ਲੀਹ ਤੇ ਚੱਲਦੇ, ਉਸ ਰਸਤੇ ਤੇ ਜਿਹੜੇ ਦਿਖਾਇਆ ਹੋਇਆ ਬਾਬਾ ਸਾਹਿਬ ਨੇ, ਉਸ ਰਾਸਤੇ ਤੇ ਚੱਲਦੇ ਹੋਏ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਬੀਜੇਪੀ ਨੇ ਅੱਜ ਆਪਣਾ ਸੰਕਲਪ ਆ ਜਿਹੜਾ ਉਹ ਜਾਰੀ ਕੀਤਾ ਹੈ, ਸੰਕਲਪ ਲਿਆ ਹੈ। ਤੇ ਅਸੀਂ ਅੱਜ ਦੇ ਦਿਨ ਤੇ ਸਾਡੀ ਖੁਸ਼ੀ ਤਾਂ ਹੈ ਹੀ ਹੈ, ਇਹ ਖੁਸ਼ੀ ਦੁੱਗਣੀ ਹੋ ਗਈ ਵੀ ਅੰਬੇਦਕਰ ਸਾਹਿਬ ਦਾ ਐਡਾ ਸਤਿਕਾਰ, ਐਡਾ ਸਤਿਕਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੁਨੀਆ 'ਚ ਉਹਨਾਂ ਦਾ ਅੱਜ ਜਿਹੜਾ ਹੈ, ਉਹਨਾਂ ਨੂੰ ਕਿਸੇ ਨਾਂ ਦੀ ਕਮੀ ਨਹੀਂ, ਪਰ ਇੱਕ ਇੱਕ ਮਾਣ ਹੁੰਦਾ ਉਹ ਅੱਜ ਦੇਖ ਕੇ ਸਾਰੀ ਦੁਨੀਆ 'ਚ, ਕਿਉਂਕਿ ਸਭ ਤੋਂ ਵਧੀਆ ਸਾਡਾ ਕਨਸਟੀਟਿਊਸ਼ਨ ਸੰਵਿਧਾਨ ਆ, ਤੇ ਅੱਜ ਦੇ ਦਿਨ ਤੇ ਇਹ ਜਾਰੀ ਕੀਤਾ, ਅਸੀਂ ਅੱਜ ਗਦਗਦ ਹਾਂ। ਤੇ ਅਸੀਂ ਇਹ ਸਾਰੇ ਅੱਜ ਆ ਬੀਜੇਪੀ ਦੀ ਲੀਡਰਸ਼ਿਪ, ਸਾਰੇ ਸਾਡੇ ਕਾਰੀਕਰਤਾ ਖੜੇ ਨੇ। ਅੱਜ ਅਸੀਂ ਵੀ ਇਹ ਸੰਕਲਪ ਲਿਆ, ਉਹਨਾਂ ਦੇ ਰਾਹ ਦੇ ਜੋ ਦਿਖਾਇਆ ਉਹਨਾਂ ਨੇ, ਚਾਹੇ ਉਹ ਆਪਸੀ ਭਾਈਚਾਰਾ ਹੋਏ, ਚਾਹੇ ਗਰੀਬ ਨੂੰ ਜਿਹੜਾ ਆਖਰੀ ਲਾਈਨ 'ਚ ਆਖਰੀ ਲਾਈਨ 'ਚ ਖੜਾ, ਆਖਰੀ ਪੰਕਤੀ 'ਚ ਖੜਾ, ਉਹਨੂੰ ਕਿਸ ਤਰੀਕੇ ਨਾਲ ਲਿਆ ਕੇ ਪੌੜੀਆਂ ਚੜਾਉਣਾ, ਉਹ ਸਾਰੀ ਲੁਧਿਆਣਾ ਦੀ ਲੀਡਰਸ਼ਿਪ ਨੇ ਵੀ ਅੱਜ ਇੱਕ ਹੋ ਕੇ ਸੰਕਲਪ ਲਿਆ ਏ। ਤੇ ਅਸੀਂ ਲੁਧਿਆਣੇ ਨੂੰ ਕਿਸ ਤਰੀਕੇ ਨਾਲ, ਕਿਉਂਕਿ ਪਹਿਲੀ ਵਾਰ ਬੀਜੇਪੀ ਆ ਜਿਹੜੀ ਉਹ ਪਾਰਲੀਮੈਂਟ ਦੀਆਂ ਚੋਣਾਂ 'ਚ ਲੁਧਿਆਣੇ ਬਹੁਤ ਸਾਲਾਂ ਤੋਂ ਬਾਅਦ ਅਲੱਗ ਹੋ ਕੇ ਲੜ ਰਹੀ ਆ, ਤੇ ਇੱਕ ਨਵਾਂ ਲੁਧਿਆਣਾ ਜਿਹੋ ਜਿਹਾ ਬਾਬਾ ਸਾਹਿਬ ਦੀ ਸੋਚ ਸੀ, ਉਹੋ ਜਿਹਾ ਅਸੀਂ ਉਰੇ ਸਮਾਜ ਆ ਜਿਹੜਾ ਉਹ ਲੁਧਿਆਣੇ 'ਚ ਜਿਹੜਾ ਏ ਉਹ ਉਹਦੀ ਸਿਰਜਣਾ ਕਰਾਂਗੇ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਦੇਖੋ, ਯੂਥ ਦੀ ਅੱਜ ਸਪੈਸ਼ਲ ਗੱਲ ਕੀਤੀ ਆ ਉਹਨਾਂ ਨੇ। ਅੱਜ ਜਿਹੜਾ ਸੰਕਲਪ ਪੱਤਰ ਆ ਉਹ 'ਚ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਏ। ਉਹ ਯੂਥ ਨੂੰ, ਪੰਜਾਬ ਦੇ ਨੂੰ ਖਾਸ ਤੌਰ ਤੇ ਕਿਸ ਤਰੀਕੇ ਚੋਂ ਨਸ਼ੇ ਚੋਂ ਕੱਢਣਾ ਏ, ਕਿਸ ਤਰੀਕੇ ਦੇ ਉਹ ਦਲਦਲ ਚੋਂ ਕੱਢਣਾ ਏ, ਤੇ ਉਹਨਾਂ ਨੂੰ ਨੌਕਰੀਆਂ ਕਿਵੇਂ ਦੇਣੀਆਂ, ਕਿਉਂਕਿ ਸਭ ਤੋਂ ਵੱਡੀ ਅੱਜ ਤੱਕ ਬੀਜੇਪੀ ਦੀ ਵਾਰੀ ਨਹੀਂ ਆਈ ਸੀ, ਤੇ ਇਸ ਵਾਰ ਤਾਂ ਹੀ ਬੀਜੇਪੀ ਨੇ ਫੈਸਲਾ ਲਿਆ ਨਸ਼ੇ ਚੋਂ ਵੀ ਕੱਢਾਂਗੇ ਨੌਜਵਾਨਾਂ ਨੂੰ, ਬਾਹਰ ਜਾਣੋਂ ਵੀ ਰੋਕਾਂਗੇ। ਇਹ ਜਿਹੜੀ ਅੱਜ ਜਿਹੜਾ ਸੰਕਲਪ ਪੱਤਰ ਜਾਰੀ ਹੋਇਆ ਉਹਦੇ ਵਿੱਚ ਸਾਰੀਆਂ ਇਹ ਗਾਈਡਲਾਈਨਸ, ਸੰਕਲਪ, ਇਹ ਨਹੀਂ ਵੀ ਮੈਨੀਫੈਸਟੋ ਜਾਰੀ, ਮੈਨੀਫੈਸਟੋ ਸਾਰੀਆਂ ਪਾਰਟੀਆਂ ਕੀਤੀਆਂ, ਇਹ ਸੰਕਲਪ ਜਾਰੀ ਕੀਤਾ ਵੀ ਇਹ ਨੌਜਵਾਨਾਂ ਲਈ ਬੇਰੋਜ਼ਗਾਰੀ ਦੂਰ ਕਰਨੀ ਆ, ਨਸ਼ੇ ਚੋਂ ਉਹਨਾਂ ਨੂੰ ਕੱਢਣਾ ਹੈ। ਤੇ ਇਹ ਸੁਨੇਹਾ ਹੈ ਵੀ ਆਪਣਾ ਪੰਜਾਬ ਆ ਜਿਹੜਾ ਗਿੱਧੇ ਆ ਭੰਗੜਿਆਂ ਦਾ, ਗੱਭਰੂਆਂ ਦਾ ਪੰਜਾਬ, ਧਰਤੀ ਦੇ ਉੱਤੇ ਜਦ ਨੱਚਦੇ ਆ ਥਿਰਕਦੇ ਆ, ਤੇ ਉਹ ਪੰਜਾਬ ਆਪਣਾ ਯਾਦ ਕਰੋ ਗੱਭਰੂਓ ਤੁਸੀਂ ਤਾਂ ਉਹ ਮਤਲਬ ਤੁਹਾਡੀਆਂ ਜਦੋਂ ਤੁਹਾਡੇ ਪੈਰਾਂ ਦੀਆਂ ਜਾਂ ਤੁਹਾਡੇ ਝਾਂਜਰ ਜਿਹੜੇ ਉਹ ਪਾਏ ਹੁੰਦੇ ਸੀ ਥੱਲੇ ਛਣਕਦੇ ਸੀਗੇ, ਜਾਂ ਜੰਪ ਪੱਗ ਜਿਹੜੀ ਤੁਰਲੇ ਵਾਲੀ ਜੋ ਮਾਣ ਆ ਉਹਨੂੰ ਉਹਨੂੰ ਬਹਾਲ ਕਰੋ, ਤਾਂ ਹੀ ਪੰਜਾਬ ਦੀ ਸ਼ਾਨ ਆ ਬਸ।
ਕੱਲ ਮਹਿਲਾ ਸ਼ਕਤੀ ਵੱਡੀ ਬੀਜੇਪੀ 'ਚ ਸ਼ਾਮਲ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਇਸ ਗੱਲ ਕਰ, ਕਿਉਂਕਿ ਪੋਲੀਟੀਕਲ ਗੱਲ ਨਹੀਂ ਕਰਨੀ, ਬਾਬਾ ਸਾਹਿਬ ਦਾ ਸਤਿਕਾਰ 'ਚ ਜੋ ਕੁਛ ਹੈ ਇਹ ਤਾਂ ਆਪਾਂ ਕਰਦੇ ਰਹਿਣਾ, ਪ੍ਰੈਸ ਕਾਨਫਰੰਸ ਅੱਜ ਫੇਰ ਹੈਗੀ ਆ, ਉਹ ਸਾਰੀਆਂ ਪੋਲੀਟੀਕਲ ਗੱਲਾਂ ਕਰਾਂਗੇ। ਅੱਜ ਸਿਰਫ ਬਾਬਾ ਸਾਹਿਬ ਦੇ ਸਤਿਕਾਰ 'ਚ, ਕਿਉਂਕਿ ਉਹਨਾਂ ਦਾ ਯਾਰ ਕਿਸੇ ਚੀਜ਼ ਨਾਲ ਮੁਕਾਬਲਾ ਹੀ ਨਹੀਂਗਾ, ਉਹਨਾਂ ਦਾ ਗੁਣਗਾਨ ਕਰੀਏ ਬਸ, ਉਹਨਾਂ ਦਾ ਉਹਨਾਂ ਦਾ ਆਸ਼ੀਰਵਾਦ ਲਈਏ।
ਅੱਜ ਬਾਬਾ ਸਾਹਿਬ ਭੀਮ ਰਾਵ ਅੰਬੇਦਕਰ ਜੀ ਦੇ ਜਨਮ ਦਿਨ ਤੇ ਜੋ ਇੱਥੇ ਰੌਣਕਾਂ ਲੱਗੀਆਂ ਹੋਈਆਂ, ਇਹ ਆਪਣੇ ਆਪ ਵਿੱਚ ਹੀ ਇੱਕ ਸਬੂਤ ਹੈ ਬਈ ਉਹ ਉਹਨਾਂ ਨੇ ਜੋ ਦਿੱਤਾ, ਲੋਕ ਉਹਨਾਂ ਨੂੰ ਕਿਸ ਤਰੀਕੇ ਐਡਮਾਇਰ ਕਰਦੇ ਨੇ। ਅੱਜ ਇੱਥੇ ਕੋਈ ਜਾਤ ਪਾਤ ਦਾ ਨਹੀਂ, ਕੋਈ ਧਰਮ ਦਾ ਨਹੀਂ, ਸਾਰੇ ਹੀ ਇੱਥੇ ਆਏ, ਉਹਨਾਂ ਦਾ ਜਨਮ ਦਿਨ ਮਨਾ ਰਹੇ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਆ। ਜੋ ਉਹਨਾਂ ਦੀਆਂ ਪ੍ਰੀਚਿੰਗ ਸੀਗੀਆਂ ਔਰ ਸਭ ਤੋਂ ਖਾਸ ਤੌਰ ਤੇ ਜੋ ਸੰਵਿਧਾਨ ਦਿੱਤਾ ਉਹਨਾਂ ਨੇ ਹਿੰਦੂ ਹਿੰਦੁਸਤਾਨ ਨੂੰ, ਉਸ ਸੰਵਿਧਾਨ ਦੀ ਸਾਰੇ ਦੁਨੀਆ ਦੇ ਵਿੱਚ ਪੈਰਵਾਈ ਹੁੰਦੀ ਹੈ। ਪਰ ਬਦਕਿਸਮਤੀ ਹੈ ਵੀ ਅੱਜ ਦੀਆਂ ਕੁਝ ਇਹੋ ਜਿਹੀਆਂ ਤਾਕਤਾਂ ਜਿਹੜੀਆਂ ਉਸ ਸੰਵਿਧਾਨ ਨੂੰ ਢਾਹ ਲਾਉਂਦੀਆਂ, ਉਸ ਸੰਵਿਧਾਨ ਦੀ ਭਾਵਨਾ ਨੂੰ ਤੋੜਨ ਦੀ ਕੋਸ਼ਿਸ਼ ਕਰਦੀਆਂ। ਜਿਹੜੀ ਯੂਨਿਟੀ ਹੈ ਸਾਡੇ ਮੁਲਕ ਦੀ, ਜਿਹੜੀ ਇਸ ਅਨੇਕਤਾ ਦੇ ਵਿੱਚ ਜਿਹੜੀ ਏਕਤਾ ਹੈ ਵਸੀ ਹੋਈ, ਉਹ ਇਸ ਸੰਵਿਧਾਨ ਦੀ ਦੇਣ ਸੀ। ਪਰ ਬਦਕਿਸਮਤੀ ਹੈ ਵੀ ਅੱਜ ਤੋੜਿਆ ਜਾ ਰਿਹਾ, ਅੱਜ ਸੰਵਿਧਾਨ ਨੂੰ ਕਿਤੇ ਨਾ ਕਿਤੇ ਅੱਖੋਂ ਪਰੋਖੇ ਕੀਤਾ ਜਾ ਰਿਹਾ। ਔਰ ਹੈਰਾਨੀ ਹੈ, ਮੈਂ ਦੇਖ ਰਿਹਾ ਸੀ ਵੀ ਉਸ ਪਾਰਟੀ ਦੇ ਕਾਰਕੁਨ ਵੀ ਅੱਜ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ। ਮੈਂ ਤਾਂ ਕਹਿਣਾ ਵੀ ਅੱਜ ਇੱਥੇ ਸਿੱਖ ਕੇ ਜਾਣ, ਇਸ ਸੰਵਿਧਾਨ ਦੀ ਇੱਜ਼ਤ ਕਰਨਾ ਸਿੱਖ ਕੇ ਜਾਣ। ਅਸੀਂ ਚਾਹੁੰਦੇ ਹਾਂ ਵੀ ਸਾਰੀ ਦੁਨੀਆ ਨੂੰ ਅੱਜ ਇਹ ਸੰਦੇਸ਼ ਜਾਵੇ, ਜੋ ਉਹਨਾਂ ਨੇ ਸਿਖਾਇਆ, ਜੋ ਉਹਨਾਂ ਨੇ ਪ੍ਰੇਰਣਾ ਦਿੱਤੀ ਇਸ ਮੁਲਕ ਨੂੰ, ਇਸ ਮੁਲਕ ਦੀਆਂ ਸਾਰੀਆਂ ਜਾਤ ਬਰਾਦਰੀਆਂ ਤੋਂ ਉੱਠ ਕੇ ਹਰੇਕ ਇੱਕ ਇੱਕ ਸਿਟੀਜ਼ਨ ਨੂੰ ਲੋਕ ਉਹਨਾਂ ਨੂੰ ਉਹਨਾਂ ਉਹਨਾਂ ਨੂੰ ਫਾਲੋ ਕਰਨ, ਇਹ ਸੰਵਿਧਾਨ ਦੀ ਇੱਜ਼ਤ ਕਰਨ, ਤਾਂ ਕਿ ਇੱਥੇ ਭਾਈਚਾਰਾ ਬਰਕਰਾਰ ਰਹੇ, ਇੱਥੇ ਸਾਡੀ ਦੇਸ਼ ਦੀ ਅਖੰਡਤਾ ਬਰਕਰਾਰ ਰਹੇ ਔਰ ਇੱਥੇ ਸੰਵਿਧਾਨਕ ਜਿਹੜੀਆਂ ਸੰਸਥਾਵਾਂ ਉਹਦਾ ਮਾਣ ਸਨਮਾਨ ਬਣਿਆ ਰਹੇ।
ਤੇ ਯੂਥ ਨੂੰ ਕੀ ਕਹਿਣਾ ਚਾਹੋਗੇ ਸਰ?
ਯੂਥ ਨੂੰ ਖਾਸ ਤੌਰ ਤੇ ਉਹਨਾਂ ਨੇ ਕਿਹਾ, ਪੜ੍ਹੋ, ਇਕੱਠੇ ਹੋਵੋ ਤੇ ਸੰਘਰਸ਼ ਕਰੋ।